ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਹੈਗਾ ਗੁਰਪ੍ਰੀਤ ਸਿੱਧੂ ਬੁਟੀਕ, ਤੇ ਉਹਨੂੰ ਫੋਲੋ ਜ਼ਰੂਰ ਕਰ ਦਿਓ ਤੇ ਉਹਦੇ ਉੱਪਰ ਜਾ ਕੇ ਆਪਣੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ, ਸਾਨੂੰ ਆਰਡਰ ਕਰ ਸਕਦੇ ਹੋ। ਲਓ ਜੀ, ਆਪਾਂ ਪਹਿਲਾ ਸੂਟ ਦਿਖਾਉਂਦੇ ਆ ਤੁਹਾਨੂੰ। ਇਹ ਵੀ ਆਪਾਂ ਨੇ ਸੂਟ ਹੈ ਜਿਹੜਾ ਸੀਕਾ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਤੇ ਰਸਟ ਕਲਰ ਦੇ ਵਿੱਚ ਆਪਾਂ ਰੈਡੀ ਕੀਤਾ ਹੋਇਆ, ਠੀਕ ਹੈ। ਇਸ ਤਰ੍ਹਾਂ ਆਪਾਂ ਸ਼ਰਟ ਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇਗੀਆਂ, ਸੈਂਟਰ ਦੇ ਵਿੱਚ ਆਪਾਂ ਜਿਹੜਾ ਫਲਾਰ ਆ ਉਹ ਪਾਇਆ ਹੋਇਆ ਹੈਗਾ। ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਣਾ ਬਣਿਆ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਆ ਉਹ ਤੁਸੀਂ ਦੇਖ ਸਕਦੇ ਹੋ। ਕਲਰ ਤੁਹਾਨੂੰ ਬਿਲਕੁਲ ਪਰਫੈਕਟ ਨਜ਼ਰ ਆ ਰਿਹਾ ਹੈਗਾ ਤੇ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਪੂਰੀ ਸ਼ਰਟ ਦੇ ਇਸ ਤਰ੍ਹਾਂ ਆਪਣੇ ਮੋਢਿਆਂ ਤੱਕ ਇਹ ਕਲੀਆਂ ਆਉਣਗੀਆਂ, ਵਿੱਚ ਇਹਦੇ ਡਾਟਸ ਦਿੱਤੇ ਹੋਏ ਨੇਗੇ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਤੁਸੀਂ ਬਣਵਾ ਸਕਦੇ ਹੋ। ਇਹਦੀ ਬਾਂਹ ਦੇ ਉੱਪਰ ਵੀ ਦਿਖਾਉਂਦੇ ਆ ਤੁਹਾਨੂੰ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ। ਲਓ ਜੀ, ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ ਜਿਹੜੇ ਇਹਦੇ ਉੱਪਰ ਪਾਏ ਹੋਏ ਨੇਗੇ। ਬਹੁਤ ਸੋਹਣਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆ ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਪਿਓਰ ਔਰਗੈਂਜਾ ਦਾ ਰੱਖਿਆ ਹੋਇਆ ਹੈਗਾ। ਇਸ ਤਰ੍ਹਾਂ ਆਪਾਂ ਦੁਪੱਟਾ ਜਿਹੜਾ ਡਾਈ ਕੀਤਾ ਹੋਇਆ, ਬਹੁਤ ਹੀ ਪਿਆਰਾ ਦੁਪੱਟਾ ਜਿਹੜਾ ਆਪਣਾ ਡਾਈ ਹੋਇਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਰਿੰਗ ਆ ਜਿਹੜੇ ਪਾਏ ਹੋਏ ਨੇ। ਇਸ ਤਰ੍ਹਾਂ ਦੀ ਆਪਾਂ ਇਹਨੂੰ ਲੇਸ ਦਿੱਤੀ ਹੋਈ ਹੈਗੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਸ਼ੋ ਹੋ ਜੂ ਵਿਦ ਦੁਪੱਟਾ, ਠੀਕ ਹੈ। ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ। ਤੇ ਇਹਨਾਂ ਦੇ ਸੂਟ ਨੇ ਆਹ ਵਾਲੇ ਆਪਣੇ ਪ੍ਰਿੰਟ, ਇਹ ਆਪਾਂ ਨੇ ਬਟਰ ਕਾਟਨ ਦਾ ਹੈਗਾ ਸਟੱਫ। ਇਹ ਇਹ ਵਾਲੀ ਸ਼ਰਟ ਹੈਗੀ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਸੇਲ ਕਰ ਚੁੱਕੇ ਆਂਗੇ, ਠੀਕ ਹੈ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਸ਼ਰਟ ਦੇ ਵਿੱਚ, ਬਲੈਕ ਕਲਰ ਦੀ ਸ਼ਰਟ ਹੈ ਤੇ ਪਲੇਨ ਇਹਦੇ ਨਾਲ ਬਾਟਮ ਹੈਗੀ, ਠੀਕ ਹੈ ਜੀ। ਬਟਰ ਸਿਲਕ ਜਾਂ ਇਹਨੂੰ ਕਾਟਨ ਸਿਲਕ ਤੁਸੀਂ ਕੁਝ ਵੀ ਕਹਿ ਸਕਦੇ ਹੋ। ਟਿਸਟਾ ਦੀ ਆਪਣੀ ਇਹ ਕਲੈਕਸ਼ਨ ਹੈਗੀ। ਲਓ ਜੀ, ਲਕਸ਼ਮੀ ਬ੍ਰਾਂਡ ਦਾ ਇਹ ਸਟੱਫ ਹੈਗਾ, ਟਿਸਟਾ ਹੋਇਆ, ਲਕਸ਼ਮੀ ਬ੍ਰਾਂਡ ਹੋਇਆ, ਇਹ ਵਧੀਆ ਕੁਆਲਿਟੀ ਦਾ ਸਟੱਫ ਹੁੰਦਾ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਹਾਫ ਪਿਓਰ ਦਾ ਰੱਖਿਆ ਹੋਇਆ। ਇਹ ਆਪਾਂ ਇਸ ਤਰ੍ਹਾਂ ਡਾਈ ਕੀਤਾ ਹੋਇਆ।
ਲਓ ਜੀ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਲਾਈਨਾਂ ਪਾਈਆਂ ਨੇ, ਕਿਉਂਕਿ ਇਹਨਾਂ ਨੇ ਆਪਾਂ ਤੋਂ ਪਹਿਲਾਂ ਸੂਟ ਬਣਵਾਇਆ ਸੀ, ਉਹਦੇ ਵਿੱਚ ਆਪਾਂ ਰਿੰਗ ਪਵਾਇਆ ਸੀ। ਹੁਣ ਆਪਾਂ ਨੇ ਹੋਰ ਡਿਜ਼ਾਈਨ ਦਾ ਦੁਪੱਟਾ ਜਿਹੜਾ ਉਹ ਡਾਈ ਕਰਕੇ ਦਿੱਤਾ ਹੋਇਆ। ਇਸ ਤਰ੍ਹਾਂ ਆਪਾਂ ਇਹਨੂੰ ਕੰਟਰਾਸਟ ਜਿਹੜੀ ਲੇਸ ਆ ਉਹ ਦਿੱਤੀ ਹੋਈ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹ ਆਪਾਂ ਅਨਸਟਿਚ ਭੇਜਣੇ ਨੇ। ਤੇ ਇੱਕ ਆਹ ਸੂਟ ਹੈ, ਇਹ ਵੀ ਇਹਨਾਂ ਦੇ ਹੀ ਹੈ। ਇਹ ਤਿੰਨੇ ਸੂਟ ਇੱਕੋ ਹੀ ਕਸਟਮਰ ਦੇ ਨੇ। ਇਹ ਵੀ ਆਪਣਾ ਬਟਰ ਕਾਟਨ ਦੇ ਵਿੱਚ ਹੈਗਾ, ਠੀਕ ਹੈ ਜੀ। ਸਾਰੀ ਇਹ ਟਿਸਟਾ ਬ੍ਰਾਂਡ ਦੀ ਆਪਣੀ ਕਲੈਕਸ਼ਨ ਹੈਗੀ ਤੇ ਬਹੁਤ ਸੋਹਣਾ ਡਿਜ਼ਾਈਨ ਪ੍ਰਿੰਟ ਹੈ ਇਹ। ਇਸ ਤਰ੍ਹਾਂ ਆਊਗਾ ਇਹ, ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਆਊਗਾ ਇਹ, ਠੀਕ ਹੈ। ਇਹਦੇ ਨਾਲ ਦਾ ਸੂਟ ਆਪਾਂ ਇੱਕ ਸਟਿਚ ਕਰਕੇ ਵੀ ਭੇਜਿਆ, ਇਹ ਆਪਾਂ ਅਨਸਟਿਚ ਮੰਗਵਾਇਆ ਆਪਾਂ ਤੋਂ, ਠੀਕ ਹੈ ਜੀ। ਇਹ ਸ਼ਰਟ ਹੋ ਗਈ ਤੇ ਇਹ ਹੋ ਗਈ ਬਾਟਮ। ਇਹ ਪਲੇਨ ਬਾਟਮ ਹੈ। ਇਹ ਆਪਾਂ ਬਿਨਾਂ ਦੁਪੱਟੇ ਤੋਂ ਮੰਗਵਾਇਆ ਉਹਨਾਂ ਨੇ, ਵਿਦਆਊਟ ਦੁਪੱਟਾ ਆਪਾਂ ਭੇਜਣਾ ਹੈਗਾ, ਠੀਕ ਹੈ। ਹਾਂਜੀ, ਆਪਾਂ ਨੇ ਇਹ ਜੋਹਾ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ। ਕਲਰ ਤੁਹਾਨੂੰ ਬਿਲਕੁਲ ਸਹੀ ਨਜ਼ਰ ਆ ਰਿਹਾ। ਬਹੁਤ ਸੋਹਣਾ ਵਰਕ ਕੀਤਾ ਹੋਇਆ ਆਪਾਂ ਨੇ ਇਹਦੇ ਉੱਪਰ। ਇਸ ਤਰ੍ਹਾਂ ਆਪਾਂ ਨੇ ਇਹਦਾ ਘੇਰਾ ਰੈਡੀ ਕੀਤਾ ਹੋਇਆ ਤੇ ਇੱਕ ਪਾਸੇ ਆਪਾਂ ਚਾਕ ਦੇ ਉੱਪਰ ਵਰਕ ਕਰਿਆ ਹੈ, ਠੀਕ ਹੈ ਜੀ। ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ ਤੇ ਕਲਰ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਪਾਏ ਹੋਏ ਨੇ ਇਹਦੇ ਵਿੱਚ। ਤੇ ਬਹੁਤ ਸੋਹਣਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆ ਹੈਗਾ। ਵਰਕ ਦੀ ਫਿਨਿਸ਼ਿੰਗ ਆ ਉਹ ਤੁਸੀਂ ਦੇਖ ਸਕਦੇ ਹੋਗੇ ਤੇ ਬਹੁਤ ਸੋਹਣੀ ਵਰਕ ਦੀ ਫਿਨਿਸ਼ਿੰਗ ਹੈ। ਆਪਾਂ ਤੁਹਾਨੂੰ ਦੱਸ ਦਿੰਨੇ ਆ ਆਪਾਂ ਇਹਦਾ ਘੇਰ ਕਿੰਨਾ ਰੈਡੀ ਕੀਤਾ ਹੋਇਆ। ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਮੈਨੂੰ ਬਹੁਤ ਭੈਣਾਂ ਦੇ ਮੈਸੇਜ, ਫੋਨ ਆਉਂਦੇ ਨੇ ਜੀ ਤੁਹਾਡੇ ਕੋਲ ਸੂਟ ਰੈਡੀ ਕੀਤੇ ਹੋਏ ਨੇ। ਦੇਖੋ ਹਨਾ, ਆਪਣੇ ਕੋਲ ਆਪਾਂ ਸੂਟ ਹੈ ਜਿਹੜਾ ਆਰਡਰ ਤੇ ਰੈਡੀ ਕਰਵਾਉਂਦੇ ਆ, ਕਿਉਂਕਿ ਆਪਣੇ ਕੋਲ ਇੰਨਾ ਜ਼ਿਆਦਾ ਆਰਡਰ ਸੀ, ਆਪਾਂ ਨੇ ਐਕਸਟਰਾ ਸੂਟ ਨਹੀਂ ਰੈਡੀ ਕਰਵਾਏ। ਲਓ ਜੀ, ਇਹ ਇਹਦਾ ਘੇਰ ਤੁਸੀਂ ਇੱਕ ਇੰਚ ਤਿਆਰ ਰੱਖ ਸਕਦੇ ਹੋ, ਇੱਕ ਇੰਚ ਤਿਆਰ ਇਹਦਾ ਘੇਰ ਰੱਖ ਸਕਦੇ ਹੋ। ਤੇ ਚਾਕ ਇਹਦੇ ਹੈਗੇ ਨੇ ਸਾਢੇ ਇੱਕ ਇੰਚ ਤੱਕ ਇਹਦੇ ਚਾਕ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਬਹੁਤ ਸੋਹਣਾ ਵਰਕ ਹੈ ਜਿਹੜਾ ਆਪਣਾ ਕਰਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹਦੀ ਬਾਂਹ ਦੇ ਉੱਪਰ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ, ਬਹੁਤ ਹੀ ਪਿਆਰਾ ਵਰਕ ਕਰਿਆ ਹੋਇਆ ਹੈਗਾ। ਤੁਸੀਂ ਇਹ ਸਾਤੋਂ ਸੂਟ ਹੈ ਜਿਹੜਾ ਲੈ ਸਕਦੇ ਹੋ। ਇਹ ਆਪਣਾ ਤਿਆਰ ਕੀਤਾ ਹੋਇਆ ਹੈਗਾ, ਜੋਹਾ ਸਿਲਕ ਦੇ ਉੱਪਰ ਕਰਿਆ ਹੋਇਆ। ਬਿਨਾਂ ਦੁਪੱਟੇ ਤੋਂ ਆਪਾਂ ਇਹ ਸੂਟ ਹੈ ਜਿਹੜਾ ਰੈਡੀ ਕੀਤਾ ਹੋਇਆ। ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ ਕਿਸ ਤਰ੍ਹਾਂ ਦਾ ਦੁਪੱਟਾ ਤੁਸੀਂ ਲੈਣਾ ਚਾਹੁੰਦੇ ਹੋਗੇ, ਉਹੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਬਿਨਾਂ ਦੁਪੱਟੇ ਤੋਂ ਵੀ ਤੁਸੀਂ ਸਾਤੋਂ ਸੂਟ ਹੈ ਜਿਹੜਾ ਉਹ ਆਰਡਰ ਕਰ ਸਕਦੇ ਹੋਗੇ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਬਿਨਾਂ ਦੁਪੱਟੇ ਤੋਂ ਸ਼ੋ ਹੋਊਗਾ। ਤੇ ਬਹੁਤ ਸੋਹਣਾ ਡਿਜ਼ਾਈਨ ਇਹਦੇ ਉੱਪਰ ਬਣਿਆ ਹੋਇਆ। ਆਪਾਂ ਨਵੇਂ ਡਿਜ਼ਾਈਨ ਲੈ ਕੇ ਆਏ ਆ, ਤੁਸੀਂ ਸਾਨੂੰ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਆਪਣੇ ਰੈਡੀ ਕੀਤੇ ਹੋਏ ਨੇ। ਲਓ ਜੀ, ਤੇ ਹੁਣ ਤੁਹਾਨੂੰ ਆਪਾਂ ਅਗਲਾ ਸੂਟ ਦਿਖਾਉਂਦੇ ਆ। ਇਹ ਹੈਗਾ ਆਪਣਾ ਵਾਈਟ ਦੇ ਉੱਪਰ ਸੂਟ ਰੈਡੀ ਕੀਤਾ ਆਪਾਂ ਨੇ। ਇਹ ਕੀਵੀ ਸਿਲਕ ਦਾ ਆਪਾਂ ਸਟੱਫ ਰੱਖਿਆ ਹੋਇਆ।
ਕੀਵੀ ਸਿਲਕ ਦੇ ਉੱਪਰ ਕਰਿਆ ਹੋਇਆ। ਕੀਵੀ ਸਿਲਕ ਦਾ ਸਟੱਫ ਵੀ ਬਹੁਤ ਵਧੀਆ ਹੁੰਦਾ ਹੈਗਾ। ਵਾਈਟ ਹੈ ਇਹ, ਪਾਰਟੀ ਵੀਅਰ ਸੂਟ ਰੈਡੀ ਹੋਇਆਗਾ ਤੇ ਇਸ ਤਰ੍ਹਾਂ ਇਹ ਘੇਰੇ ਦੇ ਉੱਪਰ ਆਪਾਂ ਨੇ ਮੋਰ ਨੇ ਜਿਹੜੇ ਪਾਏ ਹੋਏ ਨੇ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਤੁਹਾਨੂੰ ਦੂਰੋਂ ਵੀ ਨਜ਼ਰ ਰਹੀ ਆ ਆ ਰਹੀ ਹੈ, ਬਾਕੀ ਆਪਾਂ ਤੁਹਾਨੂੰ ਨੇੜੇ ਵੀ ਚੈੱਕ ਕਰਾ ਦਿੰਨੇ ਆਂਗੇ। ਵਰਕ ਦੀ ਫਿਨਿਸ਼ਿੰਗ ਬਹੁਤ ਸੋਹਣੀ ਵਰਕ ਦੀ ਫਿਨਿਸ਼ਿੰਗ ਹੈ, ਕਲਰ ਬਹੁਤ ਸੋਹਣੇ ਪਾਏ ਹੋਏ ਨੇ। ਇਸ ਤਰ੍ਹਾਂ ਘੇਰੇ ਦੇ ਉੱਪਰ ਆਪਾਂ ਨੇ ਦੋ ਮੋਰ ਨੇ ਜਿਹੜੇ ਪਾਏ ਹੋਏ ਨੇ। ਬਹੁਤ ਸੋਹਣਾ ਸੂਟ ਬਣ ਕੇ ਆਪਣਾ ਰੈਡੀ ਹੋਇਆਗਾ ਤੇ ਇਹ ਵਾਲਾ ਵਰਕ ਹੈ ਜਿਹੜਾ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਵਰਕ ਹੈ ਇਹਦੀ ਬਾਂਹ ਦੇ ਉੱਪਰ ਵੀ। ਤੇ ਇਹਦੇ ਆਪਾਂ ਨੇ ਬਾਟਮ ਹੈ ਜਿਹੜੀ ਉਹ ਸਟ੍ਰੇਟ ਰੱਖੀ ਹੋਈ ਹੈਗੀ। ਤੁਹਾਨੂੰ ਬਾਟਮ ਦਾ ਵੀ ਵਰਕ ਦਿਖਾਉਨੇ ਆ। ਬਾਟਮ ਦੇ ਉੱਪਰ ਵੀ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਕਰਿਆ ਹੋਇਆ ਹੈਗਾ। ਬਾਟਮ ਸਟ੍ਰੇਟ ਰੱਖੀ ਹੋਈ ਹੈ, ਤੁਸੀਂ ਜਿਹੜੀ ਮਰਜ਼ੀ ਰਖਵਾਉਣੀ ਹੈ ਰਖਵਾ ਸਕਦੇ ਹੋਗੇ ਤੇ ਹੈਵੀ ਕਰਵਾਉਣੀ ਚਾਹੁੰਦੇ ਹੋ ਤਾਂ ਹੈਵੀ ਵੀ ਕਰਵਾ ਸਕਦੇ ਹੋ, ਸਟ੍ਰੇਟ ਰਖਵਾਉਣੀ ਚਾਹੁੰਦੇ ਹੋ ਤਾਂ ਸਟ੍ਰੇਟ ਵੀ ਰੱਖ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਪਵਾ ਸਕਦੇ ਹੋ। ਆਪਾਂ ਨੇ ਵਾਈਟ ਦੇ ਉੱਪਰ ਕੀਤਾ ਹੋਇਆਗਾ। ਵਾਈਟ ਦਾ ਸਟੱਫ ਵੀ ਤੁਸੀਂ ਕੋਈ ਵੀ ਲੈ ਸਕਦੇ ਹੋ। ਇਹ ਆਪਾਂ ਕੀਵੀ ਸਿਲਕ ਦੇ ਉੱਪਰ ਰੈਡੀ ਕੀਤਾ ਹੋਇਆ ਤੇ ਬਿਨਾਂ ਦੁਪੱਟੇ ਤੋਂ ਰੈਡੀ ਕੀਤਾ ਹੋਇਆ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਬਿਨਾਂ ਦੁਪੱਟੇ ਤੋਂ ਸ਼ੋ ਹੋਊਗਾ ਤੇ WhatsApp ਦਾ ਨੰਬਰ ਦਿੱਤਾ ਹੋਇਆ ਹੁੰਦਾਗਾ, ਤੁਸੀਂ ਸਾਨੂੰ ਸਕਰੀਨਸ਼ਾਟ ਆ ਜਿਹੜਾ ਭੇਜ ਸਕਦੇ ਹੋ। ਠੀਕ ਹੈ, ਤੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਹੋਇਆਗਾ ਇਹ ਆਪਾਂ ਆਪਣਾ। ਤੇ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਡਿਜ਼ਾਈਨ ਆ ਜਿਹੜੇ ਉਹ ਕਿਵੇਂ ਦੇ ਲੱਗਦੇ ਆ। ਠੀਕ ਹੈ ਜੀ।